ਨੂੰ ਲੈ ਕੇ ਨਹੀਂ ਖੁੰਦਾਗਾ ਹਾਂਜੀ ਕੋਈ ਨਹੀਂ ਕਰੋ ਫੋਟੋ ਤਾਂ ਹੀ ਸਰੋਸ ਸਰੋਤ ਵਰਗੇ ਆ ਜਾਓ ਅੱਗੇ ਬਿਲਕੁਲ ਇਹ ਚੋਟਾ 4 6 ਨਹੀਂ ਬਣਦਾ ਇਹ ਦੋਨ ਵਾਲਾ ਕਹਿੰਦੇ ਅੱਛਾ ਅੱਛਾ 11 ਹੋ ਗਏ ਸ਼ੌਟ ਮਾਰ ਲੈਣੇ ਬਚਿਆ ਨਾ ਤੁਸੀਂ ਹੋਰ ਵਾਜੇ ਪਿੱਛੇ ਹੋ ਜਾ ਲੈ ਜੀ ਉਹ ਜੀ ਅੰਦਰ ਮੈਚ ਕਮਰ ਵਿੱਚ ਹੋ ਸੁਣੀ। ਮਾਣੂ ਮੇਰੀ। ਇਹ ਤਾਂ ਹੋਇਆ ਸੀਗਾ ਤੇ ਇਸ ਤਰ੍ਹਾਂ ਇੱਕ ਕਮੇਕਸਟ ਵੀ ਹੋਇਆ ਸੀਗਾ ਕਿ ਹੁਣ ਦੇ ਵਿੱਚ ਸਫਾਤਾ ਨਹੀਂ ਹੈ। ਇਹ ਮਿਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਸਾਰੇ ਪਿੰਡ ਵਿੱਚ ਇੱਕ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ। ਜਿਹਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ कौर ਦੇ ਬਿਆਨ ਤੇ ਮੁਕੱਦਮਾ ਨੰਬਰ ਸੋ ਨਿੰਜਾ ਮਿਰਤੀ 7524 ਅੰਡਰ ਸੈਕਸ਼ਨ 302 307 34 ਆਪੀਸੀ ਥਾਣਾ ਮੇਟੀਆਣਾ ਵਿਖੇ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਮਾਨ ਜੋ ਐਸਐਸਪੀ ਸਾਹਿਬ ਸ਼੍ਰੀ ਸਰੇਂਦਰ ਲੰਬਾ ਆਈਪੀਐਸ ਅਤੇ ਸ਼੍ਰੀ ਸਰਵਜੀਤ ਸਿੰਘ ਭਾਈ ਐਸਪੀਡੀ ਸਾਹਿਬ ਇਹਨਾਂ ਦੇ ਦਸ਼ਾਨਦਰ ਦੇਸ਼ਾਂ ਤੇ ਤੇ ਜਿਹੜੇ ਨਿਗਰਾਨੀ ਮੇਰੇ ਐਸਐਚਓ ਮੇਟੀਆਣਾ ਮੈਡਮ ਇਨਸਪੈਕਟਰ ਹੁਸ਼ਾਰਾਣੀ ਜੀ ਤੇ ਇੰਚਾਰਜ ਸੀਆਈਆ ਇਨਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈਏ ਤੋਂ ਸਬ ਇਨਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਟੀਮਾਂ ਗਠਿਤ ਕੀਤੀਆਂ ਗਈਆਂ ਤੇ ਹਿਊਮਨ ਇੰਟੈਲੀਜੈਂਟ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਚਲ ਰਹੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਵਿੱਚੋਂ 4 ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ ਇੱਕ ਹਰਜਿੰਦਰ ਸਿੰਘ ਸੋਨੂੰ ਪੁੱਤਰ ਗਰਚਰਨ ਸਿੰਘ ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਵੀ ਪੁੱਤਰ ਕਮਲਜੀਤ ਸਿੰਘ 4 ਇਹ ਤੇ 2 ਨਵਾਲਗ ਸੀ ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਤੋਂ ਪੁੱਛਗਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਜਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਵੀ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਵਹਿਗ ਦੀ ਹਵੇਲੀ ਦੀ ਤੇ ਮੱਜਾਂ ਵੇਖੀਆਂ ਉੱਥੇ ਮੱਜਾਂ ਕਿੰਨੀਆਂ ਮੱਜਾਂ ਨੇ ਤੇ ਕਿਵੇਂ-ਕਿਵੇਂ ਸਾਰੀ ਰੈਕੀ ਕੀਤੀ ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਅਦਾਤ ਕਰਨ ਗਏ ਉੱਥੇ ਮੱਜਾਂ ਚੋਰੀ ਕਰਨਗੇ ਜਦੋਂ ਮੱਜਾਂ ਦਾ ਮਾਲਕ ਸੁਖਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਦਾ ਕਤਲ ਕਰ ਦਿੱਤਾ ਜਿਹੜਾ ਸਾਥੀ ਸੀ ਉਹਦਾ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਸ ਤੋਂ ਚਾਰ ਮੱਜਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ ਮਹਿੰਦਰਾ ਬਲੈਰੋ ਸੀ ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ ਇਹ ਜਿਹੜੀ ਮਹਿੰਦਰਾ ਬਲੈਰੋ ਇਹ ਕੰਟੈਕਟ ਇਹਨਾਂ ਨੇ ਜੁਪੀ ਤੋਂ ਮੁਜ਼ਫਰਨਗਰ ਤੋਂ ਕੀਤਾ ਸੀ ਉਸ ਬੰਦੇ ਨੂੰ ਫੋਨ ਤੇ ਬੁਲਾ ਲਿੰਦੇ ਸੀ ਉਹ ਸਕੀਨ ਬੰਦਾ ਨਾਂ ਦਾ ਬੰਦਾ ਟ੍ਰੇਸ ਹੋਇਆ ਸਾਨੂੰ ਜੁਪੀ ਨੰਬਰ ਗੱਡੀ ਸੀ ਉੱਥੋਂ ਬੁਲਾ ਕੇ ਤੇ ਉਹਨੂੰ ਮੱਜਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ ਉਹ ਮੱਜਾਂ ਲੈ ਕੇ ਇੱਥੋਂ ਚਲ ਜਾਂਦਾ ਸੀ ਉਸ ਰਾਤ ਵੀ ਇਹਨਾਂ ਨੇ ਜੁਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਜਾਂ ਉੱਥੇ ਬੰਦੇ ਦਾ ਕਤਲ ਕਰਕੇ ਤੇ ਮੱਜਾਂ ਜਿਹੜੀਆਂ ਲੱਦ ਕੇ ਤੁਹਾਨੂੰ ਉੱਥੇ ਵੇਚ ਦਿੱਤੀਆਂ ਉਹਦੇ ਕੋਲ ਪਰ ਜਿਹੜਾ ਮੱਝਾ 10000 ਰੁਪਏ ਵਸੂਲ ਕੀਤੇ ਇਹਨਾਂ ਨੇ ਸਰ ਜਿਹੜਾ ਕਿਸਾਨ ਦਾ ਕਤਲ ਕੀਤਾ ਉਹਦੇ ਨਾਲ ਵੀ ਇੱਕ ਦਿਨ ਪਹਿਲਾਂ ਜਦੋਂ ਕਿ ਉਹ ਰੈਕੀ ਕੀਤੀ ਸੀ ਉਦੋਂ ਨਾਲ ਸੌਦੇਬਾਜੀ ਕੀਤੀ ਸੀ ਕਿ ਮੇਰੇ ਵਿਚ ਹਾਂਜੀ ਜਿਸ ਦੇ ਰਾਤ ਨੂੰ ਵਾਰਦਾਤ ਕੀਤੀ ਆ ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਗ ਤੇ ਗਏ ਨੇ ਵਿਹਲੀ ਤੇ ਉਹਦੇ ਨਾਲ ਸੌਦੇਬਾਜੀ ਗੱਲਬਾਤ ਕੀਤੀ ਮੱਝਾਂ ਖਰੀਦਣੀਆਂ ਖਰੀਦਣ ਦੇ ਭਾਨੇ ਗਏ ਖਰੀਦੀਆਂ ਨੇ ਹੁਣ ਖਰੀਦਣ ਨਹੀਂ ਸੀ ਇਹਨਾਂ ਆ ਗਈਆਂ ਸਿਰਫ ਇਹਨਾਂ ਨੇ ਰੈਕੀ ਕਰਨੀ ਸੀ ਸਰ ਹੋਰ ਵੀ ਬਹੁਤ ਵਾਰਦਾਤ ਸਾਹਮਣੇ ਇਹਨਾਂ ਦੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮਗਰਮਾ ਦਰਜਿਆ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਦੇ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ ਇੱਕ ਟਰੈਕਟਰ ਚੋਰੀ ਕੀਤਾ ਸੀ ਇੱਕ ਇਹਦੇ ਖਾਲ ਲੜਾਈ ਝਗੜੇ ਦਾ ਪਰਚਾ ਦਰਜਾ ਗਰ ਸ਼ੰਕਰ ਇਹ ਮੈਨੂੰ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ ਇਹਦਾ ਸਾਥੀ ਆ ਸ਼ਨੀਰ ਕੁਮਾਰ ਗੋਲੂ ਇਹਦੇ ਖਿਲਾਫ 379 ਬੀਆਈ ਪੀਸੀਮ ਗਰਮਾ ਦਰਜ ਦੋ ਬੰਦੇ ਕ੍ਰਿਮੀਨਲ ਨੇ ਬਾਕੀ ਦੇ ਖਿਲਾਫ ਕੋਈ ਮਕਦਮਾ ਦਰਜ ਨਹੀਂ ਸੱਲਾਗੇ ਮੈਨੂੰ ਜਿਹੜੇ ਦੋਸ਼ੀ ਫੜ ਲਿਆ ਜਿਹੜੇ ਮੱਜਾਂ ਗੋ ਖਰੀਦ ਕੇ ਲੈ ਕੇ ਗਏ ਸੀ ਜੂਪੀ ਦੇ ਉਹ ਦੋ ਦੋਸ਼ੀ ਗ੍ਰਫਤਾਰ ਕਰਨੇ ਬਾਕੀ ਆ ਇਸ ਵਾਰਦਾਤ ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ ਉਹ ਅਸੀਂ ਬਰਾਮਦ ਕਰ ਲਈਏ ਜੀ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਡੇ ਜਿਹੜੇ ਇਹ ਲੱਗੇ ਲੱਗੇ ਪਿੰਡਾਂ ਦੇ ਰਹਿਣ ਵਾਲੇ ਆ ਜਿਹੜਾ ਇਹ ਲਵ ਪ੍ਰੇਜ਼ ਅਵੀ ਹੈ ਚੋਹਾਲਪਿੰਡ ਦਾ ਰਹਿਣ ਵਾਲਾ ਅਮਰਜੀਤ ਸਿੰਘ ਬਾਬਾ ਚੱਕ ਰੋਂਦਾ ਥਾਣਾ ਗੜ ਸ਼ੰਕਰ ਚ ਪਿੰਡੇ ਦਾ ਹਰਜਿੰਦਰ ਸਿੰਘ ਦਾ ਖਾਨਪੁਰ ਰਿਆ ਥਾਣਾ ਬੁੱਲਵਾਲ ਚ ਤੇ ਚੌਥਾ ਦੋਸ਼ੀ ਜਿਹੜਾ ਹਰਜਿੰਦਰ ਸਿੰਘ ਸੋਨੂ ਇਹਦਾ ਇਹ ਖਾਨਪੁਰ ਦਾ ਵੀ ਰਹਿਣ ਵਾਲਾ ਲੱਗੇ ਇੱਕ ਪਿੰਡਿਆ ਥਿਆੜਾ ਪਿੰਡੇ ਲੱਗੇ ਇੱਕ ਦੋਸ਼ੀ ਉੱਥੋਂ ਦਾ ਰਹਿਣ ਵਾਲਾ ਜੀ ਮੇਨ ਕਾਰੋਬਾਰ ਮਤਲਬ ਇਹੀ ਕਰਦਾ ਰਿਹਾ ਕੀ ਕਰਕੇ ਮੱਝਾਂ ਚੋਰੀ ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਜੂਪੀ ਦੇ ਵਪਾਰੀਆਂ ਨੂੰ ਮਦਦ ਕਿਉਂ ਉੱਥੇ ਮੇਨ ਕਾਰਨ ਹੀ ਬਣਿਆ ਕਿ ਉਹ ਜਾ ਗਿਆ ਸੀ ਕਿਸਾਨ ਸੀ ਬਿਲਕੁਲ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ ਜੇ ਕੋਈ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ ਜੇ ਜਿਆਦਾ ਕੋਈ ਵਿਰੋਧਤਾ ਕਰੇ ਤਾਂ ਕਤਲ ਵੀ ਕਰ ਦਿੰਦੇ ਸੀ ਜਿਹੜਾ ਵਿਰੋਧਤਾ ਕੀਤੀ ਸੁਖندر ਸਿੰਘ ਨੇ ਤੇ ਉਹਦਾ ਇਹਨਾਂ ਨੇ ਕਤਲ ਕਰ ਦਿੱਤਾ ਜੇ ਬੰਦੇ ਕੋ ਬੰਨਿਆ ਹੋਇਆ ਸੀ ਕਿਸਾਨ ਉਹ ਕਤਲ ਕਰਨ ਤੋਂ ਪਹਿਲਾਂ ਬੰਨਿਆ ਸੀਗਾ ਕਿ ਕਤਲ ਕਰ ਬਿਲਕੁਲ ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ ਉਹ ਜਿਆਦਾ ਰੌਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰਸੀਆਂ ਨਾਲ ਉਹਨੂੰ ਬੰਨ ਦਿੱਤਾ ਤੇ ਜਦੋਂ ਜਿਆਦਾ ਖੂਨ ਵਹਿਣ ਕਰਕੇ ਉਸ ਦੀ ਉਹ ਕਿੰਨੇ ਬੰਦੇ ਇਸ ਕੇਸ ਵਿੱਚ ਕੁੱਲ 8 ਦੋਸ਼ੀ ਟਰੈਸ ਹੋਏ ਨੇ 6 ਅਸੀਂ ਗ੍ਰਿਫਤਾਰ ਕਰ ਲਏ ਨੇ ਜਿਹੜੇ ਮੱਜਾਂ ਦੇ ਵਪਾਰੀ ਸੀ ਥੋ ਫਿਰ ਟੈਂਪੋ 'ਚ ਲੈ ਗਏ ਸੀ ਉਹ ਜਿਹੇ ਗ੍ਰਿਫਤਾਰ ਕਰਨੇ ਬਾਕੀ ਆ ਸਾਡੀਆਂ ਟੀਮਾਂ ਉਧਰ ਗਈਆਂ ਹੋਈਆਂ ਨੇ ਬੰਦੇ ਚੋੜਾ ਕੋਈ ਨਹੀਂ